ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਰਦਿਕ ਸਵਾਗਤ ਹੈ ਤੁਹਾਡਾ ਮਨਦੀਪ ਸਿੰਘ ਲਸੋਈ ਵੱਲੋਂ। ਅੱਜ ਗੁਰਦੁਆਰਾ ਲੋਹਸਰ ਸਾਹਿਬ ਵਿਖੇ ਹਰ ਮਹੀਨੇ ਦੀ ਤਰ੍ਹਾਂ ਸ- ਪਵਿੱਤਰ ਸੰਗਰਾਂਦ ਦੇ ਦਿਹਾੜੇ ਮਨਾਏ ਗਏ। ਅੱਜ ਅੱਸੂ ਮਹੀਨੇ ਦੀ ਪਵਿੱਤਰ ਸੰਗਰਾਂਦ ਦੇ ਦਿਹਾੜੇ ਸੀ। ਸੋ ਗੁਰਦੁਆਰਾ ਲੋਹਸਰ ਸਾਹਿਬ ਵਿਖੇ ਮਨਾਏ ਗਏ। ਇੱਕ ਗੁਰਮੁਖ ਗੁਰਸਿੱਖ ਪਰਿਵਾਰ ਵੱਲੋਂ ਗੁਰੂ ਕੇ ਲੰਗਰ ਦੀ ਸੇਵਾ ਕੀਤੀ ਗਈ। ਇਹ ਗੁਰਸਿੱਖ ਪਰਿਵਾਰ ਆਸਟ੍ਰੇਲੀਆ ਰਹਿੰਦੇ ਨੇ। ਆਸਟ੍ਰੇਲੀਆ ਤੋਂ ਇੱਥੇ ਆਉਂਦੇ ਜਾਂਦੇ ਨੇ ਤੇ ਅੱਜ ਇਸ ਪਰਿਵਾਰ ਵੱਲੋਂ ਲੰਗਰ ਦੀ ਸੇਵਾ ਕੀਤੀ ਗਈ। ਸਾਰੀ ਸੰਗਤ ਨੂੰ ਬੜੀ ਸ਼ਰਧਾ ਭਾਵਨਾ ਦੇ ਨਾਲ ਗੁਰੂ ਕਾ ਲੰਗਰ ਛਕਾਇਆ ਗਿਆ। ਇਸ ਮੌਕੇ ਤੇ ਅੱਜ ਬਾਹਰੋਂ ਵੀ ਸੰਗਤ ਪਹੁੰਚੀ, ਜੋ ਕਿ ਇਸੇ ਨਗਰ ਦੇ ਵਸਨੀਕ ਨੇ, ਉਹ ਦਰਾਹ ਦੋਰਾਹੇ ਰਹਿੰਦੇ ਨੇ ਹੁਣ, ਇਸ ਕਰਕੇ ਉਹ ਵੀ ਆਏ ਸੀ।
ਜਨ ਕੇ ਚਰਨ ਵਸੈ ਮੇਰਾ ਹੀਅਰੈ,
ਉਹਨਾਂ ਦੇ ਭਾਈ ਹਰਿਆਣੇ ਦੇ ਵਿੱਚ ਮੰਤਰੀ ਪਦ ਤੇ ਨੇ ਤੇ ਉਹਨਾਂ ਦੇ ਘਰੋਂ ਵੀ, ਉਹਨਾਂ ਦੇ ਬੇਟੇ ਵੀ, ਤੇ ਇਹ ਅੱਜ ਆਏ ਸੀਗੇ ਤੇ ਉਹਨਾਂ ਨੇ ਭੇਜੇ ਸੀ, ਭੇਜਿਆ ਸੀ ਇਹਨਾਂ ਨੂੰ ਵੀ ਲਸੋਈ ਗੁਰਦੁਆਰਾ ਸਾਹਿਬ ਲਈ ਅਸੀਂ ਕੁਝ ਸੇਵਾ ਕਰਨੀ ਚਾਹੁੰਦੇ ਹਾਂ।
ਸੰਗ ਬਨਿਤਾ ਦੇਹੀ। ਜਨ ਕੀ ਧੂਰ ਲਿਓ ਕਿਰਪਾ ਨਿਧ, ਨਾਨਕ ਕੈ ਸੁਖ ਲੇਹੀ।
ਸੋ ਉਹ ਸੇਵਾ ਦੇਣ ਆਏ ਸੀ
ਧੰਨ ਸੋ ਥਾਨ ਧੰਨ ਉਹ ਭਵਨਾ,
ਗੁਰਦੁਆਰਾ ਸਾਹਿਬ ਲਈ। ਉਹਨਾਂ ਦਾ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਅਤੇ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਬਾਬਾ ਹਰਵਿੰਦਰ ਸਿੰਘ ਜੀ ਵੱਲੋਂ ਅਤੇ ਨਗਰ ਦੀ ਲਸੋਈ ਦੀ ਸੰਗਤ ਵੱਲੋਂ ਬਹੁਤ ਬਹੁਤ ਧੰਨਵਾਦ।
ਜਾਂ ਮੈਂ ਸੰਤ ਪਸਾਰੇ। ਜਨ ਨਾਨਕ ਤੇ ਸਰਧਾ ਗੁਰੂ,
ਸੋ ਸਾਰੇ ਜਾਣੇ ਵੀਡੀਓ ਨੂੰ ਪੂਰਾ ਦੇਖਿਓ। ਜਿਹੜੇ ਮੇਰੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ।
ਠਾਕੁਰ ਭਗਤ ਤੇਰੇ ਨਮਸਕਾਰੇ। ਵਾਹਿਗੁਰੂ ਸਾਹਿਬ ਜੀ। ਧੰਨਾਸਰੀ ਮਹਲਾ ਪੰਜਵਾਂ। ਚਤਰ ਦਿਸਾ ਕੀਨੋ ਵਰ ਆਪਣਾ, ਸਿਰ ਉਪਰ ਕਰ ਧਾਰਿਓ। ਕਿਰਪਾ ਕਢਾ ਕੇ ਅਵਲੋਕਨ ਕੀਨੋ, ਦਾਸ ਕਾ ਦੁਖ ਵਿਦਾਰਿਓ। ਚਤਰ ਦਿਸ਼ਾ ਕੀਨੋ ਬਲ ਆਪਣਾ, ਸਿਰ ਉਪਰ ਕਰ ਧਾਰਿਓ।
ਨਿਵਾਸੀਆਂ ਸਾਰੇ ਹੀ ਬੜੇ ਭਾਗਾਂ ਵਾਲਿਆਂ। ਸੱਚੇ ਪਾਤਸ਼ਾਹ ਪ੍ਰਮਾਤਮਾ ਨੇ, ਵਾਹਿਗੁਰੂ ਨੇ ਆਪਾਂ ਨੂੰ ਇਸ ਧਰਤੀ ਤੇ ਵੀ ਭੇਜਿਆ, ਜੋ ਗੁਰੂਆਂ ਦਾ ਚਰਨ ਛੋਹ ਪ੍ਰਾਪਤ ਹੈ ਤੇ ਦੇਵੀ ਦੇਵਤਿਆਂ ਦਾ।
ਦੀ ਪ੍ਰਬੰਧਕ ਕਮੇਟੀ ਵੱਲੋਂ ਤੇ ਪੂਰੇ ਨਗਰ ਵੱਲੋਂ ਇਸ ਪਰਿਵਾਰ ਦਾ ਧੰਨਵਾਦ ਕੀਤਾ ਜਾਂਦਾ। ਵਾਹਿਗੁਰੂ ਚੜ੍ਹਦੀ ਕਲਾ, ਹਰ ਮੈਦਾਨ ਫਤਿਹ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਆ ਗਿਆ ਬਾਬਾ ਜੀ, ਇਹ ਗੱਲ।
ਹਾਂ, ਠੀਕ ਹੈ ਵੀਰ, ਵਧੀਆ।